ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਸਨਮੁਖ ਆਪਣਾ ਨਵਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੀ ਹੋ ਕਿ ਅਸੀਂ ਆਪ ਜੀ ਦੇ ਨਾਲ ਇਹ ਬੁੱਕ ਸਾਂਝੀ ਕਰ ਰਹੇ ਹਾਂ, ਅਰਦਾਸ, ਦਰਸ਼ਨ, ਰੂਪ ਅਤੇ ਅਭਿਆਸ। ਇਹ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਲਿਖੀ ਹੋਈ ਬੁੱਕ ਹੈ ਤੇ ਜਿਸ ਵਿੱਚ ਉਹਨਾਂ ਨੇ ਅਰਦਾਸ ਦੀ ਬਹੁਤ ਹੀ ਸੋਹਣੀ ਵਿਆਖਿਆ ਜੋ ਹੈ ਕੀਤੀ ਹੈ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਅਸੀਂ ਗੁਰੂ ਦੇ ਜੋ ਸ਼ਬਦ ਦਾ ਉਪਦੇਸ਼ ਹੈ, ਗੁਰਬਾਣੀ ਦਾ ਜੋ ਉਪਦੇਸ਼ ਹੈ, ਉਹ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾ ਸਕੀਏ। ਇਸ ਲਈ ਅਸੀਂ ਆਪ ਜੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਇਹ ਵੀਡੀਓ ਦੇਖੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਜੋ ਸੁਨੇਹਾ ਹੈ ਗੁਰੂ ਦਾ, ਉਹ ਪਹੁੰਚ ਸਕੇ। ਅੱਜ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਕਿਤਾਬ ਜਿਸ ਤੇ ਕਿ ਬਾਹਠ ਬਾਸਠ ਚੈਪਟਰ ਸਨ ਤੇ ਅੱਜ ਅਸੀਂ ਇਹਦੇ ਲਾਸਟ ਦੋ ਚੈਪਟਰ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਅੰਤਿਕਾ ਤੇ ਅਖੀਰ ਦੇ ਵਿੱਚ ਪਹਿਲੇ ਭਾਗ ਦੇ ਵਿੱਚ ਡਾਕਟਰ ਸਾਹਿਬ ਨੇ ਅਰਦਾਸ ਦਾ ਪ੍ਰਵਾਨਿਤ ਸਰੂਪ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨ ਕੀਤਾ ਹੋਇਆ ਹੈ, ਤੇ ਦੂਸਰਾ ਹੈ ਫਤਿਹ, ਜੈਕਾਰਾ ਤੇ ਦੋਹਰੇ। ਇਹ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ ਅੱਜ। ਉਸ ਤੋਂ ਬਾਅਦ ਇਹ ਬੁੱਕ ਸਮਾਪਤ ਹੋ ਜਾਵੇਗੀ ਅਤੇ ਅਸੀਂ ਆਪ ਜੀ ਦੇ ਨਾਲ ਪਹਿਲੇ ਥੋੜ੍ਹੇ ਜਿਹੇ ਚਾਰ ਕੁ ਵੀਡੀਓ ਮੇਰਾ ਖਿਆਲ ਬਣੇ ਨੇ, ਅਸੀਂ ਆਪ ਜੀ ਦੇ ਨਾਲ ਦਰਪਨ ਜੋ ਕਿ ਸਟੀਕ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਪ੍ਰੋਫੈਸਰ ਸਾਹਿਬ ਸਿੰਘ ਜੀ ਦੁਆਰਾ ਲਿਖਿਆ ਹੋਇਆ, ਜਿਸ ਵਿੱਚ ਗੁਰਬਾਣੀ ਦੇ ਸਾਰੇ ਅਰਥ ਜੋ ਹਨ, ਅਸੀਂ ਇਸੇ ਤਰ੍ਹਾਂ ਹੀ ਛੋਟੇ ਛੋਟੇ ਵੀਡੀਓ ਬਣਾ ਕੇ ਆਪ ਜੀ ਦੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਗੁਰਬਾਣੀ ਦਾ ਉਪਦੇਸ਼ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਅੱਜ ਦਾ ਜੋ ਪਹਿਲਾ ਪਾਠ ਹੈ ਅੰਤਿਕਾ ਇੱਕ ਭਾਗ ਪਹਿਲਾ, ਇਹ ਹੈ ਅਰਦਾਸ ਦਾ ਪ੍ਰਵਾਨਿਤ ਸਰੂਪ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖ ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ, ਗੁਰੂ ਖਾਲਸੇ ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਦੇ ਹਜ਼ੂਰ ਇੱਥੇ ਖਾਲੀ ਥਾਂ ਛੱਡ ਕੇ ਫੁੱਟ ਨੋਟ ਲਿਖਿਆ ਗਿਆ ਹੈ। ਇੱਥੇ ਉਸ ਬਾਣੀ ਦਾ ਨਾਮ ਲਿਆ ਜਾਂਦਾ ਹੈ ਜਿਸ ਦਾ ਪਾਠ ਕੀਤਾ ਗਿਆ ਹੈ ਜਾਂ ਉਸ ਕਾਰਜ ਦਾ ਜ਼ਿਕਰ ਕੀਤਾ ਜਾਂਦਾ ਹੈ ਜਿਸ ਲਈ ਅਰਦਾਸ ਕੀਤੀ ਜਾ ਰਹੀ ਹੈ। ਦੀ ਅਰਦਾਸ ਹੈ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਉਸ ਤੋਂ ਬਾਅਦ ਫਿਰ ਫਤਿਹ ਹੁੰਦੀ ਹੈ, ਜੈਕਾਰਾ ਹੁੰਦਾ ਹੈ, ਦੋਹਰਾ ਪੜ੍ਹਿਆ ਜਾਂਦਾ ਹੈ। ਉਸ ਦੇ ਬਾਰੇ ਦੂਸਰੇ ਭਾਗ ਵਿੱਚ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਹੈ। ਫਤਿਹ, ਜੈਕਾਰਾ ਤੇ ਦੋਹਰੇ। ਪਹਿਲੇ ਫਤਿਹ। ਅਰਦਾਸ ਦਾ ਆਰੰਭ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਨਾਲ ਹੁੰਦਾ ਹੈ ਤੇ ਸਮਾਪਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਾਲ ਹੁੰਦੀ ਹੈ। ਫਤਿਹ ਨਾਲ ਆਰੰਭ ਤੇ ਅੰਤ ਹੋਣ ਵਾਲੀ ਅਰਦਾਸ ਖਾਲਸਾ ਜੀ ਦਾ ਫਤਿਹਨਾਮਾ ਹੈ। ਇਸ ਵਿੱਚ ਆਦਰਸ਼ਾਂ ਦੀ ਫਤਿਹ ਦਾ ਇਤਿਹਾਸ ਸਾਂਭਿਆ ਪਿਆ ਹੈ ਤੇ ਸਦੀਵੀ ਫਤਿਹ ਦੀ ਅਰਜ਼ੋਈ ਵੀ। ਇਸ ਨਾਤੇ ਅਰਦਾਸ ਇੱਕ ਸ਼ਕਤੀਵਰ ਫਤਿਹ ਦਾ ਜਫਰਨਾਮਾ ਹੈ। ਇਹ ਫਤਿਹ ਕਿਸ ਦੀ ਹੈ? ਇਹ ਫਤਿਹ ਇੱਕ ਓੰਕਾਰ ਦੀ ਹੈ, ਵਾਹਿਗੁਰੂ ਦੀ ਹੈ, ਵਾਹਿਗੁਰੂ ਦੇ ਖਾਲਸੇ ਦੀ ਹੈ, ਕਿਉਂਕਿ ਖਾਲਸਾ ਵਾਹਿਗੁਰੂ ਦਾ ਹੈ। ਇੱਕ ਓੰਕਾਰ ਤੋਂ ਭਾਵ ਹੈ ਇੱਕ ਵਾਹਿਗੁਰੂ। ਇਹ ਸਾਰਾ ਬ੍ਰਹਿਮੰਡ ਜਿਸ ਦਾ ਪਸਾਰਾ ਹੈ, ਇਸ ਵਿਚਲੀ ਵਿਸ਼ਵ ਏਕਤਾ ਦੀ ਫਤਿਹ ਹੀ ਅਰਦਾਸ ਦਾ ਆਦਰਸ਼ ਹੈ। ਹਰ ਤਰ੍ਹਾਂ ਦੇ ਵਿਰੋਧਾਂ ਤੇ ਵਿਤਕਰਿਆਂ ਤੋਂ ਉੱਪਰ ਉੱਠਣ ਦਾ ਨਿਮੰਤਰਣ ਹੈ ਤੇ ਇਸ ਵਿੱਚ ਹਰ ਤਰ੍ਹਾਂ ਦੇ ਵਿਰੋਧਾਂ ਤੇ ਵਿਤਕਰਿਆਂ ਤੋਂ ਉੱਪਰ ਉੱਠਣ ਦਾ ਨਿਮੰਤਰਣ ਹੈ ਇਸ ਵਿੱਚ, ਤੇ ਵਿਸ਼ਵ ਏਕੇ ਦੀ ਸੁੰਦਰਤਾ ਤੋਂ ਵਿਸਮਾਦ ਵਾਹ ਤੱਕ ਅੱਪੜਨ ਦਾ ਉਪਰਾਲਾ ਹੈ। ਇਹ ਫਤਿਹ ਹਰ ਤਰ੍ਹਾਂ ਦੀ ਦਵੈਤ ਤੋਂ ਉੱਪਰ ਹੈ। ਗਿਆਨ ਇਸ ਦਾ ਸਾਧਨ ਹੈ, ਕਿਉਂਕਿ ਗਿਆਨ ਦੀ ਦ੍ਰਿਸ਼ਟੀ ਤੋਂ ਦਵੈਤ ਰਹਿ ਨਹੀਂ ਸਕਦੀ। ਸਭ ਵਖੇਵੇਂ ਮਿਟ ਜਾਂਦੇ ਹਨ। ਹਨੇਰੇ ਹਨੇਰਾ ਤੇ ਚਾਨਣਾ, ਤੱਤ ਤੇ ਅਤੱਤ ਸਭ ਨਮਸਕਾਰ ਦੇ ਅਧਿਕਾਰੀ ਜਾਪਦੇ ਹਨ। ਅਸੀਂ ਜਾਪ ਸਾਹਿਬ ਵਿੱਚ ਪੜ੍ਹਦੇ ਹਾਂ, ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬ੍ਰਿੰਦ ਬ੍ਰਿੰਦੇ ਨਮੋ ਬੀਜ ਬੀਜੇ ਨਮੋ ਰਾਜਸੰ ਤਾਮਸੰ ਸਾਤ ਰੂਪੇ ਨਮੋ ਰਾਜਸੰ ਤਾਮਸੰ ਸਾਤ ਰੂਪੇ ਨਮੋ ਪਰਮ ਤਤੰ ਅਤਤੰ ਸਰੂਪੇ। ਸੰਸਾਰ ਵਿੱਚ ਦਵੈਤ ਕਾਰਨ ਕਈ ਖੂਨ ਖਰਾਬੇ ਹੋਏ ਹਨ। ਦਵੈਤ ਦੀ ਕਲਾ ਹੀ ਕਲਾ ਹੀ ਦਵੈਤ ਹੀ ਕਲਾ ਦੀ ਜੜ੍ਹ ਹੈ। ਕਲਾ ਭਾਵ ਕਿ ਕਲੇਸ਼। ਅਰਦਾਸ ਵਿਚਲੇ ਫਤਿਹਨਾਮੇ ਦਾ ਵਿਰਦ ਕਰਨ ਵਾਲਿਆਂ ਦਾ ਬਿਰਦ ਦਵੈਤ ਲਈ ਖੂਨ ਖਰਾਬਾ ਕਰਨਾ ਨਹੀਂ, ਏਕਤਾ ਲਈ ਆਪਣਾ ਖੂਨ ਡੋਲ੍ਹਣਾ ਹੈ। ਇਉਂ ਅਰਦਾਸ ਅਮਨ ਤੇ ਸ਼ਾਂਤੀ ਦੀ ਫਤਿਹ ਦਾ, ਆਦਰਸ਼ਾਂ ਦੀ ਫਤਿਹ ਦਾ, ਵਾਹਿਗੁਰੂ ਜੀ ਕੀ ਫਤਿਹ ਦਾ ਸੋਹਿਲਾ ਹੈ। ਜੈਕਾਰਾ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲਣ ਤੋਂ ਇੱਕ ਭਾਵ ਤਾਂ ਹੈ ਸੱਚ ਸੁਣਾਇਸੀ ਸੱਚ ਕੀ ਬੇਲਾ ਵਾਲਾ ਬੋਲ। ਜੋ ਸੱਚ ਬੋਲਣ ਦੀ ਦਲੇਰੀ ਰੱਖਦਾ ਹੈ, ਉਹੀ ਵੇਲੇ ਸਿਰ ਬੋਲਦਾ ਹੈ। ਜਿਸ ਦੇ ਅੰਦਰ ਇਸ ਤਰ੍ਹਾਂ ਬੋਲ ਸਕਣ ਦੀ ਸਮਰੱਥਾ ਹੈ, ਉਹ ਆਪ ਵੀ ਨਿਹਾਲ ਹੈ, ਹੋਰਾਂ ਨੂੰ ਵੀ ਨਿਹਾਲ ਕਰਦਾ ਹੈ। ਨਿਰਭੈਤਾ ਉਸ ਦੇ ਬੋਲਾਂ ਦੀ ਮੁਦਰਾ ਹੁੰਦੀ ਹੈ। ਬੋਲਣ ਦਾ ਇੱਕ ਹੋਰ ਅਰਥ ਹੈ ਹੁੰਗਾਰਾ ਭਰਨਾ। ਜਦੋਂ ਕਈ ਜਦੋਂ ਕੋਈ ਹੁੰਗਾਰਾ ਨਾ ਭਰੇ ਤਾਂ ਕਹੀਦਾ ਹੈ, ਤੂੰ ਬੋਲਦਾ ਨਹੀਂ। ਪਰ ਜਦੋਂ ਵੀ ਕੋਈ ਅਪਦਾ ਵਿੱਚ ਪੁਕਾਰ ਕਰੇ ਤਾਂ ਅੱਗੋਂ ਆਇਆ ਕਹਿ ਕੇ ਹੁੰਗਾਰਾ ਭਰਨ ਵਾਲਾ ਜਾਣੋ ਕਿ ਬੋਲਿਆ ਹੈ। ਦਲੇਰੀ ਇਹਨਾਂ ਬੋਲਾਂ ਦੀ ਮੁਦਰਾ ਹੁੰਦੀ ਹੈ। ਨਿਰਭੈਤਾ ਤੇ ਦਲੇਰੀ ਦੇ ਬੋਲਾਂ ਵਿੱਚ ਸਤਿ ਸ੍ਰੀ ਅਕਾਲ ਵਾਹਿਗੁਰੂ ਆਪ ਵਸਦਾ ਹੈ। ਇਉਂ ਇਉਂ ਇਹ ਜੈਕਾਰਾ ਵਾਹਿਗੁਰੂ ਦੇ ਨਾਮ ਤੇ ਡਟ ਜਾਣ ਦਾ ਜੈਕਾਰਾ ਹੈ। ਇਹ ਇਸ ਗੱਲ ਦਾ ਸੂਚਕ ਹੈ ਕਿ ਖਾਲਸਾ ਸਦਾ ਹੱਕ ਦੀ ਜੰਗ ਕਰਦਾ ਹੈ, ਸਦਾ ਸੱਚ ਨਿਆਂ ਲਈ ਜੂਝਦਾ ਹੈ ਤੇ ਕਿਸੇ ਨੂੰ ਨਿਹਾਲ ਕਰਨ ਲਈ ਚੜ੍ਹਾਈ ਕਰਦਾ ਹੈ। ਜਿੱਥੇ ਵੀ ਵਾਹਿਗੁਰੂ ਜੀ ਕੀ ਫਤਿਹ ਵਿੱਚ ਕੋਈ ਵਿਘਨ ਪੈ ਰਿਹਾ ਹੈ, ਖਾਲਸੇ ਨੇ ਉੱਥੇ ਪਹੁੰਚਣਾ ਹੈ, ਲਬੈਕ ਕਹਿਣਾ ਤੇ ਜੂਝਣਾ ਹੈ। ਇਹ ਜੈਕਾਰਾ ਖਾਲਸੇ ਦੀਆਂ ਨੈਤਿਕ ਜ਼ਿੰਮੇਦਾਰੀਆਂ ਦਾ ਸੂਚਕ ਹੈ। ਜਦੋਂ ਵੀ ਕਿਤੇ ਅਨਿਆਂ ਹੋਵੇਗਾ, ਧੱਕਾ ਹੋਵੇਗਾ, ਜ਼ੁਲਮ ਹੋਵੇਗਾ ਤਾਂ ਖਾਲਸਾ ਬੋਲੇਗਾ ਤੇ ਸਤਿ ਸ੍ਰੀ ਅਕਾਲ ਦੇ ਨਾਮ ਤੇ ਨਿਆਂ ਤੇ ਸੱਚ ਦੀ ਲੜਾਈ ਲਈ, ਨਾਮ ਤੇ ਨਿਆਂ ਤੇ ਸਚਾਈ ਲਈ ਲੜ ਮਰੇਗਾ। ਇਹ ਜੈਕਾਰਾ ਕੋਈ ਰਸਮੀ ਚੀਜ਼ ਨਹੀਂ, ਇਹ ਤੇ ਇੱਕ ਪ੍ਰਣ ਹੈ ਕਿ ਖਾਲਸਾ ਮਜਲੂਮ ਦੀ ਆਵਾਜ਼ ਸੁਣ ਕੇ ਬੋਲੇਗਾ ਅਤੇ ਜਾਨ ਦੀ ਬਾਜੀ ਲਾਏਗਾ, ਸ਼ਹੀਦ ਹੋਵੇਗਾ, ਵਾਹਿਗੁਰੂ ਜੀ ਕੀ ਫਤਿਹ ਲਈ ਲੜੇਗਾ। ਇਸ ਜੈਕਾਰੇ ਦਾ ਇੱਕ ਅਰਥ ਇਹ ਵੀ ਹੈ ਕਿ ਜੋ ਕੋਈ ਸਤਿ ਸ੍ਰੀ ਅਕਾਲ ਬੋਲੇਗਾ, ਉਹ ਨਿਹਾਲ ਹੋਵੇਗਾ। ਸਤਿ ਸ੍ਰੀ ਅਕਾਲ ਬੋਲਣ ਦਾ ਭਾਵ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਧਰਮ ਲਈ ਜੂਝਣਾ ਸਿਮਰਨ ਵਾਲਿਆਂ ਦਾ ਹੀ ਕਰਤੱਵ ਹੈ। ਜਿਨ੍ਹਾਂ ਨੂੰ ਵਾਹਿਗੁਰੂ ਚੇਤੇ ਨਹੀਂ ਆਇਆ, ਧਰਮ ਲਈ ਕਿਵੇਂ ਲੜ ਸਕਦੇ ਹਨ? ਇਹ ਜੈਕਾਰਾ ਚੇਤਾਵਨੀ ਹੈ ਇਸ ਗੱਲ ਦੀ ਕਿ ਜ਼ਿੰਦਗੀ ਦੇ ਘੋਲ ਵਿੱਚ ਫਤਿਹ ਕੇਵਲ ਨਾਮ ਆਸਰੇ ਹੀ ਹੁੰਦੀ ਹੈ। ਇਸੇ ਆਸਰੇ ਹੀ ਨਿਹਾਲ ਹੋਣ ਦੀ ਸੰਭਾਵਨਾ ਹੈ। ਗਿਆਨੀ ਗਿਆਨ ਸਿੰਘ ਦੇ ਪੰਥ ਪ੍ਰਕਾਸ਼ ਵਿੱਚੋਂ ਹਨ।
ਵਾਹਿਗੁਰੂ। ਇਸੇ ਆਸਰੇ ਹੀ ਨਿਹਾਲ ਹੋਣ ਦੀ ਸੰਭਾਵਨਾ ਹੈ। ਗੁਰੂ ਮਾਨਿਓ ਗ੍ਰੰਥ। ਜੈਕਾਰੇ ਤੋਂ ਬਾਅਦ ਤਿੰਨ ਦੋਹਰੇ ਪੜ੍ਹਨ ਦੀ ਰੀਤ ਹੈ। ਇਹਨਾਂ ਵਿੱਚੋਂ ਪਹਿਲੇ ਦੋ ਗਿਆਨੀ ਗਿਆਨ ਸਿੰਘ ਦੇ ਪੰਥ ਪ੍ਰਕਾਸ਼ ਵਿੱਚੋਂ ਹਨ, ਜੋ ਇਸ ਪ੍ਰਕਾਰ ਹਨ। ਅਸੀਂ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਜਾ ਕਾ ਹਿਰਦਾ ਸੁਧ ਹੈ ਖੋਜ ਸ਼ਬਦ ਮੈਂ ਲੇ। ਪਰ ਅਸੀਂ ਨਾਰਮਲੀ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲਬੇ ਚਹੋ ਖੋਜ ਸ਼ਬਦ ਮੈਂ ਲੇ। ਇਹਨਾਂ ਦੋਹਰਿਆਂ ਵਿੱਚ ਚਾਰ ਸਿਧਾਂਤ ਮੂਲਕ ਗੱਲਾਂ ਹਨ। ਪਹਿਲੀ ਇਹ ਕਿ ਖਾਲਸਾ ਪੰਥ ਅਕਾਲ ਪੁਰਖ ਦੀ ਆਗਿਆ ਨਾਲ ਸਾਜਿਆ ਗਿਆ। ਇਸ ਗੱਲ ਦੀ ਪੁਸ਼ਟੀ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਸਵੈ ਜੀਵਨੀ ਵਿੱਚ ਕੀਤੀ ਹੈ, ਜਦੋਂ ਉਹਨਾਂ ਅਕਾਲ ਪੁਰਖ ਨੂੰ ਕਿਹਾ, ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਤਾਂ ਅਕਾਲ ਪੁਰਖ ਨੇ ਅੱਗੋਂ ਫਰਮਾਨ ਕੀਤਾ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚਰ ਕਰਬੇ ਕਹੁ ਕਹੁ ਸਾਜਾ। ਦੂਸਰੀ ਗੱਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਦੀ ਹੈ। ਸਤਾਰਾਂ ਸੌ ਅੱਠ ਈਸਵੀ ਵਿੱਚ ਨੰਦੇੜ ਵਿਖੇ ਦਸਮ ਪਾਤਸ਼ਾਹ ਜੀ ਨੇ ਸ਼ਖਸੀ ਗੁਰਿਆਈ ਦੀ ਲੜੀ ਸਮਾਪਤ ਕਰ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਜੋ ਸਾਂਝੀ ਗੁਰਿਆਈ ਸਥਾਪਿਤ ਕੀਤੀ, ਇਸ ਦੋਹਰੇ ਵਿੱਚ ਉਸ ਵੇਲੇ ਦਿੱਤੇ ਗਏ ਆਦੇਸ਼ ਦੀ ਚੇਤਾਵਨੀ ਹੈ। ਤੀਜੀ ਗੱਲ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਸਮਝਣਾ ਹੈ। ਇਹ ਗੱਲ ਗੁਰਮਤਿ ਸਿਧਾਂਤ ਅਨੁਸਾਰ ਸਹੀ ਨਹੀਂ, ਸੰਦੇਹਜਨਕ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸਤਿਗੁਰਾਂ ਦੀ ਜੋਤ ਹੈ, ਦੇਹ ਨਹੀਂ। ਗੁਰੂ ਦਾ ਸਰੀਰ ਦੀਦਾਰ ਤਾਂ ਖਾਲਸੇ ਵਿੱਚ ਹੈ। ਇਹ ਗੱਲ ਭਾਈ ਪ੍ਰਹਿਲਾਦ ਸਿੰਘ ਜੀ ਦੇ ਰਹਿਤਨਾਮੇ ਵਿੱਚੋਂ ਵੀ ਸਪਸ਼ਟ ਹੁੰਦੀ ਹੈ। ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਸਿੱਖ ਮੋਹ ਮਿਲਬੇ ਚਹੇ ਖੋਜ ਇਨੋ ਮੈਂ ਲੇ। ਜਾਪਦਾ ਹੈ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਵਾਲਾ ਦੋਹਰਾ ਦੇਹਧਾਰੀ ਗੁਰੂ ਦੇ ਸਿਧਾਂਤ ਨੂੰ ਰੱਦਣ ਵਾਸਤੇ ਪ੍ਰਚਲਿਤ ਕੀਤਾ ਗਿਆ। ਚੌਥੀ ਗੱਲ ਇਹ ਹੈ ਕਿ ਗੁਰੂ ਸ਼ਬਦ ਦੀ ਖੋਜ ਰਾਹੀਂ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। ਇਹ ਗੁਰਮਤਿ ਦੀ ਹੀ ਪ੍ਰਮਾਣਿਤ ਮਨੌਤ ਹੈ। ਗੁਰ ਕੀ ਬਾਣੀ ਗੁਰ ਤੇ ਜਾਤੀ, ਜੇ ਸ਼ਬਦ ਰਤੇ ਰੰਗ ਲਾਏ, ਪਵਿੱਤ ਪਾਵਨ ਸੇ ਜਨ ਨਿਰਮਲ, ਹਰ ਕੇ ਨਾਮ ਸਮਾਏ। ਰਾਗ ਪ੍ਰਭਾਤੀ, ਮਹੱਲਾ ਤੀਜਾ, ਅੰਗ ਤੇਰਾਂ ਸੌ ਛਿਆਲੀ। ਸਿੱਖੀ ਵਿੱਚ ਪੂਜਾ ਇੱਕ ਅਕਾਲ ਦੀ ਹੈ, ਪਰਚਾ ਸ਼ਬਦ ਕਾ ਹੈ। ਸ਼ਬਦ ਆਸਰੇ ਹੀ ਅਕਾਲ ਨਾਲ ਪਰਿਚੈ ਹੁੰਦਾ ਹੈ। ਸ਼ਬਦ ਇਸੇ ਲਈ ਸਦੀਵੀ ਗੁਰੂ ਹੈ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ। ਇਹ ਭਾਈ ਨੰਦ ਲਾਲ ਜੀ ਦਾ ਜੋ ਤਨਖਾਹਨਾਮਾ ਹੈ, ਉਸ ਵਿੱਚੋਂ ਇਹ ਲਿਆ ਗਿਆ ਹੈ। ਉਪਰੋਕਤ ਦੋਹਰਾ ਪਹਿਲੋਂ ਪਹਿਲ ਬੰਦਾ ਸਿੰਘ ਬਹਾਦਰ ਵੇਲੇ ਸਤਾਰਾਂ ਸੌ ਦਸ ਤੋਂ ਲੈ ਕੇ ਸੋਲਾਂ ਤੱਕ ਅਰਦਾਸ ਤੋਂ ਬਾਅਦ ਪੜ੍ਹਿਆ ਜਾਣਾ ਸ਼ੁਰੂ ਹੋਇਆ। ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨੇ ਉਦੋਂ ਨਾ ਕੇਵਲ ਸਿੱਖਾਂ ਨੂੰ ਬਾਗੀ ਹੀ ਕਰਾਰ ਦਿੱਤਾ, ਸਗੋਂ ਉਹਨਾਂ ਦੇ ਕਤਲੇਆਮ ਦਾ ਹੁਕਮ ਵੀ ਜਾਰੀ ਕੀਤਾ। ਇਹੋ ਹੁਕਮ ਪਿੱਛੋਂ ਫਰੁਖਸੀਅਰ ਨੇ ਵੀ ਜਾਰੀ ਕੀਤਾ। ਇਸ ਹੁਕਮ ਅਨੁਸਾਰ ਸਿੱਖਾਂ ਦਾ ਬੀਜ ਨਾਸ ਕਰਨ ਦਾ ਆਦੇਸ਼ ਦਿੱਤਾ ਗਿਆ ਸੀ। ਅਕਹਿ ਜ਼ੁਲਮ ਸਿੱਖਾਂ ਉੱਪਰ ਢਾਹੇ ਜਾਣੇ ਆਰੰਭ ਕੀਤੇ, ਪਰ ਗੁਰੂ ਦੇ ਸਿੱਖਾਂ ਦੇ ਹੌਸਲੇ ਕਦੇ ਪਸਤ ਨਹੀਂ ਹੋਏ। ਪੌਹਲ ਧਾਰੀਆਂ ਆਪਣੀ ਆਜ਼ਾਦੀ ਤੇ ਇੱਜ਼ਤ ਬਰਕਰਾਰ ਰੱਖੀ। ਜਦੋਂ ਉਹ ਅੱਤ ਦੇ ਜ਼ੁਲਮਾਂ ਦਾ ਸਾਹਮਣਾ ਕਰ ਰਹੇ ਸਨ ਤੇ ਮੌਤ ਹਰ ਥਾਂ ਉਹਨਾਂ ਦਾ ਪਰਛਾਵੇਂ ਵਾਂਗ ਪਿੱਛਾ ਕਰ ਰਹੀ ਸੀ, ਉਦੋਂ ਉਹ ਇਸ ਦੋਹਰੇ ਨੂੰ ਦੁਹਰਾ ਦੁਹਰਾ ਕੇ ਆਪਣੀ ਚੜ੍ਹਦੀ ਕਲਾ ਦਾ ਸਬੂਤ ਦੇ ਰਹੇ ਸਨ। ਉਹ ਜਾਣਦੇ ਸਨ ਕਿ ਜ਼ੁਲਮ ਤੇ ਜ਼ਾਲਮ ਸਦਾ ਨਹੀਂ ਰਹਿੰਦੇ। ਉਹ ਇਹ ਵੀ ਜਾਣਦੇ ਸਨ ਕਿ ਇੱਕ ਦਿਨ ਮਜ਼ਲੂਮ ਦੀ ਸਾਰ ਵੀ ਲਈ ਜਾਣੀ ਹੈ ਤੇ ਸਾਰ ਲੈਣ ਵਾਲੇ ਵਾਹਿਗੁਰੂ ਉੱਪਰ ਪਰਪੱਕ ਭਰੋਸਾ ਰੱਖਦਿਆਂ ਉਹ ਆਉਣ ਵਾਲੇ ਕਲਪਤ ਰਾਜ ਦੀ ਉਡੀਕ ਕਰ ਰਹੇ ਸਨ। ਉਹਨਾਂ ਦੀ ਇਹ ਉਡੀਕ ਨਿਸਫਲ ਨਾ ਗਈ। ਰਾਜ ਦੀ ਲਾਲਸਾ ਦੁਹਰਾਉਣ ਵਾਲਿਆਂ ਦਾ ਰਾਜ ਸਥਾਪਿਤ ਹੋ ਗਿਆ। ਇਸ ਨਾਤੇ ਉਪਰੋਕਤ ਦੋਹਰਾ ਅਸਹਿ ਤੇ ਅਕਹਿ ਜ਼ੁਲਮਾਂ ਦੀ ਹਨੇਰੀ ਵਿੱਚ ਵੀ ਸਿੱਖਾਂ ਦੀ ਚੜ੍ਹਦੀ ਕਲਾ ਦਾ ਲਖਾਇਕ ਹੈ ਤੇ ਸਿੱਖਾਂ ਨੂੰ ਆਪਣੇ ਵਚਨਾਂ ਤੇ ਜ਼ਿੰਮੇਦਾਰੀਆਂ ਦੀ ਯਾਦ ਦਹਾਨੀ ਕਰਾਉਂਦੇ ਰਹਿਣ ਦਾ ਸਾਧਨ ਬਣ ਗਿਆ ਹੈ। ਇਹ ਆਖਰੀ ਜੋ ਪੈਰਾ ਹੈ, ਮੈਂ ਆਪ ਜੀ ਦੇ ਨਾਲ ਦੁਬਾਰਾ ਸਾਂਝਾ ਕਰਦਾ ਹਾਂ।
ਜਦੋਂ ਅੱਤ ਦੇ ਜ਼ੁਲਮਾਂ ਦਾ ਜਦੋਂ ਉਹ ਅੱਤ ਦੇ ਜ਼ੁਲਮਾਂ ਦਾ ਸਾਹਮਣਾ ਕਰ ਰਹੇ ਸਨ ਤੇ ਮੌਤ ਹਰ ਥਾਂ ਉਹਨਾਂ ਦਾ ਪਰਛਾਵੇਂ ਵਾਂਗ ਪਿੱਛਾ ਕਰ ਰਹੀ ਸੀ, ਉਦੋਂ ਉਹ ਇਸ ਦੋਹਰੇ ਨੂੰ ਦੁਹਰਾ ਦੁਹਰਾ ਕੇ ਆਪਣੀ ਚੜ੍ਹਦੀ ਕਲਾ ਦਾ ਸਬੂਤ ਦੇ ਰਹੇ ਸਨ। ਉਹ ਜਾਣਦੇ ਸਨ ਕਿ ਜ਼ੁਲਮ ਤੇ ਜ਼ਾਲਮ ਸਦਾ ਨਹੀਂ ਰਹਿੰਦੇ। ਉਹ ਇਹ ਵੀ ਜਾਣਦੇ ਸਨ ਕਿ ਇੱਕ ਦਿਨ ਮਜ਼ਲੂਮ ਦੀ ਸਾਰ ਵੀ ਲਈ ਜਾਣੀ ਹੈ ਤੇ ਸਾਰ ਲੈਣ ਵਾਲੇ ਵਾਹਿਗੁਰੂ ਉੱਪਰ ਪਰਪੱਕ ਭਰੋਸਾ ਰੱਖਦਿਆਂ ਉਹ ਆਉਣ ਵਾਲੇ ਕਲਪਤ ਰਾਜ ਦੀ ਉਡੀਕ ਕਰ ਰਹੇ ਸਨ। ਉਹਨਾਂ ਦੀ ਇਹ ਉਡੀਕ ਨਿਸਫਲ ਨਾ ਗਈ। ਰਾਜ ਦੀ ਲਾਲਸਾ ਦੁਹਰਾਉਣ ਵਾਲਿਆਂ ਦਾ ਰਾਜ ਸਥਾਪਿਤ ਹੋ ਗਿਆ। ਇਸ ਨਾਤੇ ਉਪਰੋਕਤ ਦੋਹਰਾ ਅਸਹਿ ਤੇ ਅਕਹਿ ਜ਼ੁਲਮਾਂ ਦੀ ਹਨੇਰੀ ਵਿੱਚ ਵੀ ਸਿੱਖਾਂ ਦੀ ਚੜ੍ਹਦੀ ਕਲਾ ਦਾ ਲਖਾਇਕ ਹੈ ਤੇ ਸਿੱਖਾਂ ਨੂੰ ਆਪਣੇ ਵਚਨਾਂ ਤੇ ਜ਼ਿੰਮੇਦਾਰੀਆਂ ਦੀ ਯਾਦ ਦਹਾਨੀ ਕਰਾਉਂਦੇ ਰਹਿਣ ਦਾ ਸਾਧਨ ਬਣ ਗਿਆ ਹੈ। ਇਹ ਜੋ ਕਿਤਾਬ ਹੈ, ਇੱਥੇ ਖਤਮ ਹੋ ਜਾਂਦੀ ਹੈ ਤੇ ਅਖੀਰ ਵਿੱਚ ਡਾਕਟਰ ਜਸਵੰਤ ਸਿੰਘ ਜੀ ਬਾਰੇ ਥੋੜ੍ਹਾ ਜਿਹਾ ਲਿਖਿਆ ਹੈ। ਡਾਕਟਰ ਜਸਵੰਤ ਸਿੰਘ ਨੇਕੀ ਦਾ ਜਨਮ ਸਤਾਈ ਅਗਸਤ ਉੱਨੀ ਸੌ ਪੰਜੀ ਈਸਵੀ ਨੂੰ ਸਰਦਾਰ ਹਰੀ ਗੁਲਾਬ ਸਿੰਘ ਦੇ ਘਰ ਪਿੰਡ ਮੁਰੀਦ, ਜ਼ਿਲ੍ਹਾ ਜਿਹਲਮ ਵਿਖੇ ਹੋਇਆ। ਵਿੱਦਿਆ ਖੇਤਰ ਵਿੱਚ ਹਰ ਪੜਾਅ 'ਤੇ ਇਹਨਾਂ ਨੇ ਸਿਰ ਕੱਢਵੀਂ ਪ੍ਰਾਪਤੀ ਹਾਸਲ ਕੀਤੀ। ਮੁੱਢਲੀ ਡਾਕਟਰੀ ਵਿੱਦਿਆ ਤੋਂ ਉਪਰੰਤ ਮਨੋਵਿਗਿਆਨ ਦੀ ਐਮ ਏ ਤੇ ਫਿਰ ਮਨੋਚਿਕਿਤਸਾ ਦੀ ਵਿਸ਼ੇਸ਼ਗਤਾ ਪ੍ਰਾਪਤ ਕਰਕੇ ਆਪ ਨੇ ਆਪਣੇ ਕਿੱਤੇ ਵਿੱਚ ਕੌਮਾਂਤਰੀ ਪੱਧਰ 'ਤੇ ਨਾਮਣਾ ਖੱਟਿਆ। ਵਿਸ਼ਵ ਪ੍ਰਖਿਆਤ ਮਨੋਚਿਕਿਤਸਕ ਚਿਕਿਤਸਕ, ਨਿਪੁੰਨ ਪ੍ਰਬੰਧਕ, ਸੁਘੜ ਸਿੱਖਿਆ ਸ਼ਾਸਤਰੀ, ਸੂਝਵਾਨ ਧਰਮ ਚਿੰਤਕ, ਸੁਹਿਰਦ ਕਵੀ ਤੇ ਨਿੱਘੇ ਦੋਸਤ ਡਾਕਟਰ ਨੇਕੀ ਦੀ ਪ੍ਰਤਿਭਾ ਅਦੁੱਤੀ ਹੈ। ਆਪ ਦੀ ਸ਼ਖਸੀਅਤ ਅਨੁਭਵ ਤੇ ਗਿਆਨ ਦਾ ਵਚਿੱਤਰ ਸੁਮੇਲ ਹੈ, ਜਿਸ ਵਿੱਚ ਰੂਹ ਉਡਾਰੀਆਂ ਮਾਰਦੀ ਹੈ ਪਰ ਗਿਆਨ ਨੂੰ ਨਾਲ ਰੱਖ ਕੇ। ਸਿੱਖ ਧਰਮ ਦੀ ਤਾਤਵਿਕ ਵਿਆਖਿਆ ਕਰਨ ਵਾਲੇ ਸਥਾਪਿਤ ਵਿਦਵਾਨਾਂ ਵਿੱਚ ਆਪ ਮੋਹਰੀ ਹਨ। ਵਿਸਮਾਦ, ਹਉਮੈ, ਨਦਰ, ਕਾਲ ਤੇ ਅਵਸਰ ਵਰਗੇ ਸੂਖਮ ਸੰਕਲਪਾਂ ਨੂੰ ਆਪ ਨੇ ਆਪਣੇ ਗੰਭੀਰ ਚਿੰਤਨ ਰਾਹੀਂ ਵਖਿਆਉਣ ਦਾ ਪ੍ਰਸ਼ੰਸਨੀय ਉੱਦਮ ਕੀਤਾ ਹੈ। ਆਪ ਦੀ ਅਧਿਐਨ ਵਿਧੀ ਤਾਰਕਿਕ ਤੇ ਤੁਲਨਾਤਮਕ ਹੈ, ਪਰੰਤੂ ਆਪ ਦੀ ਸ਼ੈਲੀ ਵਿੱਚ ਅਸ਼ਰਧਾ ਦਾ ਕਿਤੇ ਵੀ ਝੌਲਾ ਨਹੀਂ ਪੈਂਦਾ। ਡੂੰਘੀ ਧਾਰਮਿਕ ਆਸਥਾ ਵਾਲੇ ਸੰਸਕਾਰਾਂ ਨਾਲ ਭਰਪੂਰ ਡੂੰਘੀ ਧਾਰਮਿਕ ਆਸਥਾ ਵਾਲੇ ਸੰਸਕਾਰਾਂ ਨਾਲ ਭਰਪੂਰ ਡਾਕਟਰ ਨੇਕੀ ਨੇ ਗਿਆਨ ਵਿਗਿਆਨ ਦੇ ਵਿਭਿੰਨ ਖੇਤਰਾਂ ਦਾ ਡੂੰਘਾ ਅਧਿਐਨ ਵੀ ਕੀਤਾ ਹੈ ਅਤੇ ਅਨੁਭਵੀ ਮਹਾਂਪੁਰਖਾਂ ਦੀ ਸੰਗਤ ਵੀ ਖੂਬ ਮਾਣੀ ਹੈ।
ਇਸੇ ਕਰਕੇ ਉਹਨਾਂ ਦੀ ਲਿਖਤ ਵਿੱਚ ਗਹਿਰਾਈ ਵੀ ਹੈ ਤੇ ਪਸਾਰ ਵੀ। ਇੱਕ ਕਵੀ ਵਜੋਂ ਵੀ ਡਾਕਟਰ ਨੇਕੀ ਨਿਵੇਕਲੀ ਛੱਬ ਦੇ ਮਾਲਕ ਹਨ। ਪੰਜਾਬੀ ਕਾਵਿ ਖੇਤਰ ਵਿੱਚ ਕਰੁਣਾ ਦੀ ਛੋਹ ਤੋਂ ਮਗਰੋਂ ਤੇ ਸਿਮਰਤੀ ਦੇ ਕਿਰਨ ਸਿਮਰਤੀ ਦੇ ਕਿਰਨ ਤੋਂ ਪਹਿਲਾਂ ਵਰਗੀਆਂ ਲੰਬੇਰੀਆਂ ਕਵਿਤਾਵਾਂ ਲਿਖ ਕੇ ਆਪ ਨੇ ਅਨੁਭਵ ਦੀਆਂ ਸੂਖਮਤਮ ਪਰਤਾਂ ਨੂੰ ਸਾਕਾਰ ਕਰਨ ਦਾ ਉੱਦਮ ਕੀਤਾ ਹੈ ਅਤੇ ਪੰਜਾਬੀ ਕਾਵਿ ਦੇ ਪਿੜ ਨੂੰ ਮੋਕਲਾ ਕੀਤਾ ਹੈ। ਇੱਥੇ ਪਿੱਛੇ ਕੁਛ ਵਿਦਵਾਨਾਂ ਨੇ ਇਸ ਬੁੱਕ ਦੇ ਬਾਰੇ ਆਪਣੇ ਵਿਚਾਰ ਦਿੱਤੇ ਹਨ। ਪ੍ਰੋਫੈਸਰ ਹਰਬੰਸ ਸਿੰਘ, ਜੋ ਕਿ ਐਡੀਟਰ ਨੇ ਐਨਸਾਈਕਲੋਪੀਡੀਆ ਆਫ ਸਿੱਖੀਜ਼ਮ ਦੇ, ਉਹ ਕਹਿੰਦੇ ਨੇ ਕਿ ਡਾਕਟਰ ਨੇਕੀ ਲਿਖਤ ਅਰਦਾਸ, ਦਰਸ਼ਨ, ਰੂਪ ਤੇ ਅਭਿਆਸ ਇੱਕ ਸਦੀਵਕਾਲੀ ਪ੍ਰਮਾਣਿਕ ਕਿਰਤ, ਭਾਵ ਕਿ ਐਨ ਆਲ ਟਾਈਮ ਕਲਾਸਿਕ ਸਾਬਤ ਹੋਵੇਗੀ। ਤੇ ਡਾਕਟਰ ਤਰਲੋਚਨ ਸਿੰਘ ਜੀ ਲਿਖਦੇ ਹਨ ਕਿ ਇਸ ਪੁਸਤਕ ਵਿੱਚ ਲੇਖਕ ਨੇ ਅਰਦਾਸ ਦੀ ਮਿਕਨਾਤੀਸੀ ਭੈ ਭੰਜਨੀ ਸ਼ਕਤੀ ਬਾਰੇ ਬੜੀ ਜ਼ਬਰਦਸਤ ਜਾਗਰਤ ਲਿਆਉਣ ਵਾਲਾ ਵਿਸਥਾਰ ਕੀਤਾ ਹੈ। ਕੌਮੀ ਵੰਗਾਰ ਵਾਲੇ ਲਿਖਦੇ ਹਨ, ਇਹ ਪੁਸਤਕ ਸਿੱਖ ਧਰਮ, ਸਿੱਖ ਫਲਸਫੇ, ਸਿੱਖ ਇਤਿਹਾਸ, ਸਿੱਖ ਵਲਵਲਿਆਂ ਤੇ ਜੀਵਨ ਮੁੱਲਾਂ ਨੂੰ ਪ੍ਰਤੱਖ ਕਰਨ ਵਾਲੀ ਪਾਠ ਪੁਸਤਕ ਦਾ ਦਰਜਾ ਪ੍ਰਾਪਤ ਕਰਦੀ ਹੈ। ਜਸਟਿਸ ਮਹਿੰਦਰ ਸਿੰਘ ਜੀ ਜੋਸ਼ੀ ਲਿਖਦੇ ਹਨ, ਕਈ ਦਹਾਕਿਆਂ ਬਾਅਦ ਐਸੀ ਪੁਸਤਕ ਵੇਖਣ ਵਿੱਚ ਆਈ ਹੈ। ਪ੍ਰਿੰਸੀਪਲ ਨਰਿੰਦਰ ਸਿੰਘ ਸੋਚ ਜੀ ਲਿਖਦੇ ਹਨ ਕਿ ਇਹ ਪੁਸਤਕ ਸਾਡੇ ਧਰਮ ਬਾਰੇ ਲਿਖਣ ਬਾਰੇ ਇਹ ਪੁਸਤਕ ਸਾਡੇ ਧਰਮ ਬਾਰੇ ਲਿਖਣ ਵਾਲੇ ਹਰੇਕ ਲੇਖਕ ਲਈ ਮਾਡਲ ਸਾਬਤ ਹੋਵੇਗੀ। ਇਹਨਾਂ ਹੀ ਸ਼ਬਦਾਂ ਦੇ ਨਾਲ ਅਸੀਂ ਇਹ ਵੀਡੀਓ ਇੱਥੇ ਸੰਕੋਚਦੇ ਹਾਂ। ਅੱਜ ਇਹ ਜਿਹੜੀ ਹੈ ਪੂਰੀ ਬੁੱਕ, ਪੂਰੀ ਕਿਤਾਬ ਸਮਾਪਤ ਹੋ ਗਈ ਹੈ। ਉਮੀਦ ਕਰਦੇ ਹਾਂ ਕਿ ਆਪ ਜੀ ਸੰਗਤਾਂ ਜ਼ਰੂਰ ਇਹ ਸਾਰੇ ਵੀਡੀਓ ਦੇਖ ਕੇ ਤੇ ਅਰਦਾਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰੋਗੇ, ਆਪਣਾ ਗਿਆਨ, ਆਪਣੀ ਨੌਲੇਜ ਵਿੱਚ ਵਾਧਾ ਕਰੋਗੇ, ਦੂਸਰਿਆਂ ਦੇ ਨਾਲ ਵੀ ਸ਼ੇਅਰ ਕਰਕੇ ਉਹਨਾਂ ਨੂੰ ਵੀ ਇਹ ਜੋ ਫਾਇਦਾ ਹੈ ਅਪਣਾਉਣ ਦੀ ਕੋਸ਼ਿਸ਼ ਕਰੋਗੇ। ਸਾਡਾ ਮਕਸਦ ਇਹੀ ਹੈ ਕਿ ਅਸੀਂ ਗੁਰੂ ਦੇ ਸ਼ਬਦ ਦਾ ਪ੍ਰਚਾਰ ਵੱਧ ਤੋਂ ਵੱਧ ਸੰਗਤਾਂ ਤੱਕ ਕਰ ਸਕੀਏ। ਇਸ ਲਈ ਅਸੀਂ ਆਪ ਜੀਆਂ ਨੂੰ ਵੀ ਬੇਨਤੀ ਕਰਦੇ ਹਾਂ, ਇਹ ਹਰ ਸਿੱਖ ਦਾ ਫਰਜ਼ ਹੈ ਕਿ ਅਸੀਂ ਆਪ ਬਾਣੀ ਪੜ੍ਹੀਏ, ਬਾਣੀ ਸੁਣੀਏ, ਫਿਰ ਬਾਣੀ ਦੇ ਅਰਥ ਸਮਝੀਏ, ਜਾਣੀਏ ਤੇ ਉਹਨਾਂ ਨੂੰ ਆਪਣੇ ਚੇਤੇ ਵਿੱਚ ਫੀਡ ਕਰੀਏ, ਚੇਤੇ ਰੱਖੀਏ, ਫਿਰ ਉਹਨਾਂ ਉੱਤੇ ਰਿਫਲੈਕਟ ਕਰੀਏ, ਕੰਪੈਰੀਜ਼ਨ ਕਰੀਏ ਆਪਣੀ ਲਾਈਫ ਦਾ ਕਿ ਗੁਰਬਾਣੀ ਸਾਨੂੰ ਕੀ ਕਹਿੰਦੀ ਹੈ ਤੇ ਅਸੀਂ ਕੀ ਕਰਦੇ ਹਾਂ।
ਤਾਂ ਹੀ ਸਾਨੂੰ ਪਤਾ ਲੱਗੇਗਾ ਕਿ ਅਸੀਂ ਆਪਣੇ ਜੀਵਨ ਵਿੱਚ, ਆਪਣੇ ਸਮਾਜ ਵਿੱਚ, ਸਿਸਟਮ ਵਿੱਚ ਬਹੁਤ ਸਾਰਾ ਕੁਛ ਗੁਰਬਾਣੀ ਤੋਂ, ਗੁਰਮਤਿ ਤੋਂ ਉਲਟ ਕਰਦੇ ਜਾ ਰਹੇ ਹਾਂ। ਇਸੇ ਲਈ ਭਾਵੇਂ ਹਰ ਗੁਰੂ ਘਰ ਵਿੱਚ ਸ਼ਬਦ ਦਾ ਪ੍ਰਚਾਰ ਹੁੰਦਾ ਹੈ, ਪਰ ਸਾਡੇ ਸਮਾਜ ਵਿੱਚ, ਸਾਡੇ ਧਰਮ ਵਿੱਚ, ਸਾਡੇ ਜੀਵਨ ਵਿੱਚ ਪਤਿਤਪੁਣਾ, ਨਸ਼ੇ, ਵੈਰ ਵਿਰੋਧ, ਈਰਖਾ, ਜਾਤ ਪਾਤ, ਊਚ ਨੀਚ, ਲੜਾਈਆਂ ਝਗੜੇ, ਦਾਜ ਦਹੇਜ, ਤਲਾਕ, ਸਭ ਕੁਛ ਜਿਸ ਤੋਂ ਗੁਰਬਾਣੀ ਸਾਨੂੰ ਰੋਕਦੀ ਹੈ, ਉਹ ਘਰ ਕਰ ਚੁੱਕੇ ਹਨ। ਇਸ ਦਾ ਮਤਲਬ ਇਹੀ ਹੈ ਕਿ ਅਸੀਂ ਗੁਰਬਾਣੀ ਨੂੰ ਪੜ੍ਹਦੇ ਸੁਣਦੇ ਜ਼ਰੂਰ ਹਾਂ, ਪਰ ਗੁਰਬਾਣੀ ਨੂੰ ਮੰਨਦੇ ਨਹੀਂ ਹਾਂ, ਉਹ ਜੀਵਨ ਉਸ ਅਨੁਸਾਰ ਨਹੀਂ ਜੀਂਦੇ ਹਾਂ। ਆਓ ਅਸੀਂ ਸਾਰੇ ਵਾਹਿਗੁਰੂ ਅੱਗੇ, ਅਕਾਲ ਪੁਰਖ ਦੇ ਅੱਗੇ ਇਹ ਅਰਦਾਸਾਂ ਬੇਨਤੀਆਂ ਕਰੀਏ ਕਿ ਉਹ ਸਾਡੇ ਸਾਰਿਆਂ ਉੱਤੇ ਮਿਹਰ ਕਰਨ, ਕਿਰਪਾ ਕਰਨ ਅਤੇ ਅਸੀਂ ਸਾਰੇ ਹੀ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਵਾਲੇ ਬਣੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ ਅਤੇ ਗੁਰੂ ਉਪਦੇਸ਼ ਅਨੁਸਾਰ ਆਪਣਾ ਜੀਵਨ ਜੀਉ ਕੇ ਇਸ ਨੂੰ ਸਫਲਾ ਕਰ ਸਕੀਏ ਅਤੇ ਹੋਰਨਾਂ ਨੂੰ ਵੀ ਇਸ ਰਸਤੇ ਉੱਤੇ ਚੱਲਣ ਲਈ ਪ੍ਰੇਰਿਤ ਕਰ ਸਕੀਏ। ਤਾਂ ਹੀ ਜਿਸ ਮਨੋਰਥ ਲਈ ਵਾਹਿਗੁਰੂ ਜੀ ਨੇ ਸਾਨੂੰ ਇਹ ਜੀਵਨ ਬਖਸ਼ਿਆ ਹੈ, ਉਸ ਵਿੱਚ ਅਸੀਂ ਕਾਮਯਾਬ ਹੋ ਸਕਦੇ ਹਾਂ। ਬੋਲਦਿਆਂ ਪਾਸੋਂ, ਵਿਚਾਰ ਕਰਦਿਆਂ ਪਾਸੋਂ, ਗੁਰਬਾਣੀ ਉਚਾਰਨ ਕਰਦਿਆਂ ਪਾਸੋਂ ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਗੁਰੂ ਸਾਹਿਬ ਦੀ ਸੰਗਤ ਬਖਸ਼ਣਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।